ਕਿਰਨ, ਪੜ੍ਹ ਲਈ ਫਿਰ ਸਟੋਰੀ?
ਹਾਂਜੀ ਨਾ। ਹਾਂਜੀ।
ਲੱਭਾ ਕੁਝ ਵਿੱਚ ਵਧੀਆ ਕਿ ਨਹੀਂ?
ਲੱਭ ਤੇ ਗਿਆ ਵਾ, ਪਰ ਤੁਹਾਨੂੰ ਸਟੋਰੀ ਦੇ ਮੁਤਾਬਕ ਤੁਸੀਂ ਮੇਰੇ ਕੋਲ ਕਰਵਾਉਣਾ ਨਹੀਂ ਹੈਗਾ।
ਕਿਉਂ?
ਇਸ ਕਰਕੇ ਮੈਂ ਯਾਦ ਨਹੀਂ ਕਰਨ ਡਈ। ਮੈਨੂੰ ਪਤਾ ਤੁਸੀਂ ਫੇਰ ਚੇਂਜ ਕਰ ਦੇਣਾ ਵਾ।
ਅੱਛਾ, ਨਹੀਂ ਚੇਂਜ ਕਰਾਉਂਦਾ, ਤੂੰ ਗੱਲਾਂ ਦਿਮਾਗ ਦਾ ਨਹੀਂ ਤੇ ਇੱਕ ਵਾਰ ਕੱਢ ਲਾ।
ਉਹ ਤੇ ਮੈਂ ਕੱਢ ਲਈਆਂ ਵਾ।
ਕੱਢ ਲਈਆਂ? ਠੀਕ ਆ। ਹਾਂਜੀ, ਸੋ ਆਪਣੀ ਨਵੀਂ ਵੀਡੀਓ ਦਾ ਸ਼ੂਟ ਲੱਗਾ ਸੀ ਸਟਾਰਟ ਹੋਣ ਅੱਜ, ਤੇ ਕਿਰਨ ਨੂੰ ਕਿਹਾ ਮੈਂ ਕਿਹਾ ਵੀ ਇੱਕ ਵਾਰ ਅੱਖਾਂ ਦੇ ਵਿੱਚੋਂ ਦੀ ਡਾਇਲੌਗ ਆਪਣੇ ਕੱਢ ਲਾ, ਕਿਉਂਕਿ ਡਾਇਲੌਗ ਅੱਖ ਥਾਣੀ ਨਿਕਲੇ ਹੋਣ ਤੇ ਫਿਰ ਸੀਨ ਜਿਹੜਾ ਹੈ ਛੇਤੀ ਬਣ ਜਾਂਦਾ, ਟਾਈਮ ਨਹੀਂ ਲੱਗਦਾ। ਨਹੀਂ ਤੇ ਕਈ ਵਾਰ ਫਿਰ ਜਦੋਂ ਸੀਨ ਅੜ ਜਾਂਦਾ ਆ ਨਾ, ਤੇ ਉਹ ਘੰਟਾ ਘੰਟਾ ਇੱਕ ਸੀਨ ਹੀ ਖਰਾਬ ਕਰ ਦਿੰਦਾ ਆ, ਪੰਜ ਪੰਜ ਛੇ ਛੇ ਵਾਰ, ਪਤਾ ਨਹੀਂ ਕਿੰਨੀ ਕੁ ਵਾਰ ਕੱਟ ਕਰਨਾ ਪੈਂਦਾ ਹੈ।
ਹਾਂਜੀ।
ਤਾਂ ਕਰਕੇ ਰੈਡੀ ਫਿਰ?
ਰੈਡੀ।
ਤੇ ਚੂੜੇ ਵਾਲਾ ਫੇਰ ਸੀਨ ਆਇਆ ਕਿਰਨ ਵਾਸਤੇ। ਤੇ
ਇਹ ਗੱਲ ਹੁਣ ਕਹਿ ਨਵੀਂ ਨਹੀਂ ਹੈਗੀ, ਇਹ ਗੱਲ ਪੁਰਾਣੀ ਹੋ ਚੁੱਕੀ ਆ।
ਕਿਉਂਕਿ ਵੇਖੋ, ਕਨਸੈਪਟ ਜਿਹੜਾ ਚੁੱਕਣਾ ਹੁੰਦਾ ਨਾ, ਉਹਦੇ ਉੱਤੇ ਡਿਪੈਂਡ ਕਰਦਾ ਵੀ ਸੀਨ ਦੇ ਹਿਸਾਬ ਨਾਲ ਕਿੱਦਾਂ ਦਾ ਕਰੈਕਟਰ ਆ ਤੇ ਕਿੱਦਾਂ ਦਾ ਉਹਨੂੰ ਰੋਲ ਦੇਣਾ ਆ। ਤਾਂ ਕਰਕੇ ਫਿਰ ਜਿੱਦਾਂ ਦਾ ਆਪਾਂ ਟੌਪਿਕ ਸੋਚਿਆ ਹੁੰਦਾ ਆ, ਉਸ ਹਿਸਾਬ ਦੇ ਨਾਲ ਫਿਰ ਚੂੜਾ ਪਾਉਣਾ ਪੈਂਦਾ ਕਿਰਨ ਨੂੰ। ਕਿਉਂ ਕਿਰਨ?
ਹਾਂਜੀ।
ਹਾਂ, ਚੱਲ ਕੋਈ ਨਹੀਂ, ਅੱਗੇ ਤੋਂ ਜਿਹੜੀ ਹੁਣ ਸੋਚਾਂਗੇ ਨਾ, ਉਹ ਚੂੜੇ ਤੋਂ ਬਿਨਾਂ ਵਾਲੀ ਸੋਚਾਂਗੇ।
ਠੀਕ ਹੈ।
ਕਰੀਏ ਚਾਲੂ?
ਚਲੋ।
ਚੱਲ ਠੀਕ ਆ। ਉਹ ਕਿਰਨ ਜੀ, ਐਵੇਂ ਨਾ ਐਨੀਆਂ ਗਲਤ ਮਲਤ ਗੱਲਾਂ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਇਆ ਕਰੋ।
ਹੈ ਨਹੀਂ ਆ।
ਐਨੀਆਂ ਗੱਲਾਂ ਨਹੀਂ ਦਿਮਾਗ 'ਚ ਗਲਤ ਲੈ ਕੇ ਆਉਣੀਆਂ, ਚੰਗਾ ਚੰਗਾ ਸੋਚਿਆ ਕਰ, ਕੁਝ ਨਹੀਂ ਗਲਤ ਹੁੰਦਾ। ਭੁਲੇਖਾ ਲੱਗ ਗਿਆ ਥੋੜਾ ਜਿਹਾ। ਠੀਕ ਹੈ ਕਿਰਨ, ਦੁਬਾਰਾ ਕਰਦੇ ਹਾਂ। ਓਕੇ।
ਇੱਧਰ ਨੀਨੀ ਆਉਣ ਡਈ ਆ।
ਕਿਤੇ ਨੀਂਦ ਆਉਂਦੀ ਸੀ? ਸੌਂ ਜਾ ਤੂੰ ਫਿਰ।
ਵਿਚਾਰਾ ਦੱਸੀ ਜਾਂਦਾ ਕਿੱਥੋਂ ਗਲਤ ਹੋ ਗਿਆ, ਕਿੱਥੋਂ ਸਹੀ।
ਕੋਈ ਨਹੀਂ ਕੋਈ ਨਹੀਂ, ਸੌਂ ਜਾ ਤੂੰ, ਸਵੇਰੇ ਸਕੂਲੇ ਜਾਣਾ ਨਾ ਹੁਣ, ਨੀਂਦ ਪੂਰੀ ਕਰ ਲੈ ਆਪਣੀ।
ਉਹ
ਉਹ ਕਿਰਨ, ਐਵੇਂ ਨਾ ਗਲਤ ਮਲਤ ਗੱਲਾਂ ਆਪਣੇ ਦਿਮਾਗ ਦੇ ਵਿੱਚ।
ਹਾਂ, ਕੀ ਹੋ ਗਿਆ ਵਾ?
ਤੇਰੇ ਮੂੰਹ ਤੇ ਮੱਠੀ ਮੱਠੀ ਸਮਾਈਲ ਆਉਣ ਡਈ ਤੇ ਮੇਰਾ ਤੇਰੇ ਵੱਲ ਵੇਖ ਕੇ ਮੇਰਾ ਹਾਸਾ ਨਿਕਲ ਗਿਆ।
ਮੈਨੂੰ ਆਉਣ ਡਈ ਨਾ।
ਕੀ ਆਉਣ ਡਈ ਤੈਨੂੰ?
ਮੈਨੂੰ ਹਰਕਿਰਤ ਦੀ ਗੱਲ ਤੋਂ ਆਉਣ ਡਈ।
ਮੈਨੂੰ ਮੇਰੇ ਕਿਰਤ ਦੀ ਗੱਲ ਤੋਂ ਹੀ ਆਉਣ ਡਈ। ਗਲਤ ਗੱਲ ਬੋਲੀ ਗਈ ਨਾ ਜਿਹੜੀ, ਉਹ ਤੋਂ ਹੀ ਹਾਸਾ ਆਇਆ ਨਾ।
ਹਾਂ।
ਹਾਂ, ਤੂੰ ਦੰਦ ਨਾ ਕੱਢ, ਠੀਕ ਆ? ਤੇਰੇ ਕਰਕੇ ਸਾਡਾ ਸੀਨ ਫਿਰ ਕੱਟ ਹੋਇਆ ਆ। ਓਕੇ, ਸੋ ਫਿਲਮ ਦਾ ਸ਼ੂਟ ਡਿਆ ਚੱਲਣ, ਪਤਾ ਨਹੀਂ ਅੱਗੇ ਇਹਦੇ ਬਾਰੇ ਗੱਲਬਾਤ ਕੀਤੀ ਆਪਾਂ ਕਿ ਨਹੀਂ ਕੀਤੀ। ਕੀਤੀ ਭਲਾ ਕਿ ਨਹੀਂ ਕੀਤੀ?
ਨਹੀਂ ਕੀਤੀ।
ਕੀਤੀ ਮੇਰੇ ਖਿਆਲ ਸਟਾਰਟਿੰਗ ਦੇ ਵਿੱਚ ਜਦੋਂ ਦੱਸਿਆ ਸੀ ਵੀ ਤਿਆਰ ਹੋਣ ਡੇ ਆ।
ਕਿਉਂਕਿ ਕਾਫੀ ਦਿਨ ਵਿੱਚ ਪੈ ਗਏ ਆ ਨਾ।
ਕਾਫੀ ਦਿਨ ਪੈ ਗਏ ਤਾਂ ਚੇਤਾ ਭੁੱਲ ਗਿਆ। ਸੋ ਉਸੇ ਫਿਲਮ ਦਾ ਸੀਨ ਜਿਹੜਾ ਆ ਇਹ ਚੱਲਣ ਡਿਆ ਆ ਤੇ ਬਸ ਅੱਧ 'ਚ ਪਹੁੰਚ ਗਏ ਆ ਆਪਾਂ ਤੇ ਥੋੜੀ ਜਿਹੀ ਰਹਿ ਗਈ ਹੋਰ ਬਣਨ ਵਾਲੀ, ਤੇ ਫਿਰ ਕਰਕੇ ਸ਼ੂਟ ਤੇ ਫਿਰ ਮਿਲਦੇ ਆ ਤੁਹਾਨੂੰ ਤੇ ਕੀ ਕੁਝ ਬਣਿਆ ਇਸ ਫਿਲਮ ਦੇ ਵਿੱਚ, ਠੀਕ ਆ? ਤੇ ਕੰਟੀਨਿਊ ਕਰੋ ਅੱਗੇ, ਚਲੋ।
ਵੇ ਪੁੱਤ, ਤੈਨੂੰ ਤੇ ਕਿਰਨ ਨੂੰ ਪੁਰਾਣੇ ਰੀਤੀ ਰਿਵਾਜਾਂ ਦਾ ਨਹੀਂ ਪਤਾ। ਵਿਆਹ ਤੋਂ ਬਾਅਦ ਚ ਜਿਹੜਾ ਪਹਿਲਾ ਸਾਉਣ ਦਾ ਮਹੀਨਾ ਆਉਂਦਾ ਆ ਨਾ, ਉਹਦੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਰਹਿੰਦੀਆਂ। ਨੂੰਹ ਪਹਿਲਾ ਸਾਉਣ ਦਾ ਮਹੀਨਾ ਆਪਣੇ ਪੇਕੇ ਕੱਟ ਕੇ ਆਉਂਦੀ ਆ।
ਤੇ ਮੰਮੀ, ਇਹ ਫਿਰ ਤੁਸੀਂ ਗੱਲ ਮੇਰੇ ਨਾਲ ਕਾਹਤੋਂ ਕਰਨ ਡੇ ਜੇ? ਇਹ ਗੱਲ ਤੁਸੀਂ ਜਾਂ ਇਹਦੇ ਨਾਲ ਰਿਲੇਟਡ ਕੋਈ ਵੀ ਗੱਲ ਆ, ਤੁਸੀਂ ਕਿਰਨ ਨਾਲ ਕਰਕੇ ਆਓ ਉੱਥੇ ਜਾ ਕੇ।
ਇਹ ਕੀ ਬਣਿਆ?
ਗਰਮੀ ਨੇ ਜਾਨ ਲੈਣੀ ਕੀਤੀ ਆ।
ਇਹਦੇ ਨਾਲ ਰਿਲੇਟਡ ਕੋਈ ਵੀ ਗੱਲ ਹੈਗੀ ਹੈ ਤੇ ਉਹ ਤੁਸੀਂ ਕਿਰਨ ਨਾਲ ਕਰੋ ਜਾ ਕੇ, ਤੁਸੀਂ ਮੇਰੇ ਨਾਲ ਕਾਹਤੋਂ ਇੰਨੀ ਗੱਲ ਕਰਨ ਦੇ ਜੇ? ਹੈਂ, ਤੁਹਾਨੂੰ ਤਾਂ ਆਪਣੀ ਨੂੰਹ ਨਾਲ ਹੀ ਗੱਲ ਕਰਨੀ ਚਾਹੀਦੀ ਹੈ। ਕਿਉਂ ਮੈਡਮ ਨੂੰਹ ਜੀ, ਤੁਸੀਂ ਸੁਣਦੇ ਜੀ?
ਹਾਂਜੀ ਜੀ, ਸੁਣ।
ਕੈਮਰਾਮੈਨ ਸਾਹਿਬ।
ਪਰ ਨੂੰਹ ਆਂਦੀ ਮੈਂ ਨਹੀਂ ਜਾਣਾ।
ਨੂੰਹ ਕਹਿੰਦੀ ਨਹੀਂ ਜਾਣਾ, ਤਾਂ ਤੂੰ ਮੇਰੇ ਕੋਲ ਆਈ ਹੈ, ਹੁਣ ਸੁਝਾਅ ਲੈ ਕੇ।
ਨੂੰਹ ਨਾਲ ਮੈਂ ਗੱਲ ਕਰ ਚੁੱਕੀ ਆ, ਨੂੰਹ ਆਂਦੀ ਮੈਂ ਆਪਣੇ ਪੇਕੇ ਨਹੀਂ ਜਾਣਾ, ਤੇ ਮੈਂ ਆਖਿਆ ਮੈਂ ਆਪਣੇ ਪੁੱਤ ਨਾਲ ਗੱਲ ਕਰਕੇ ਵੇਹਨੀ ਆ, ਸ਼ਾਇਦ ਮੇਰਾ ਤੀਰ ਤੁੱਕੇ ਤੇ ਲੱਗ ਹੀ ਜਾਏ ਤੇ ਮੇਰਾ ਪੁੱਤ ਹੀ ਨੂੰਹ ਨੂੰ ਪੇਕੇ ਘੱਲ ਦੇ।
ਹਾਂ, ਸ਼ਾਇਦ ਤੀਰ ਤੁੱਕੇ ਤੇ ਲੱਗ ਹੀ ਜਾਏ ਨਿਸ਼ਾਨਾ। ਓਏ ਹੋਏ ਹੋਏ ਹੋਏ, ਪੁੱਤ ਨੇ ਕੀ ਪੇਕੇ ਘੱਲਣਾ, ਪੁੱਤ ਤੇ ਆਪ ਪਸੀਨੋ ਪਸੀਨੀ ਹੋਇਆ ਪਿਆ ਆ। ਤੇ ਸੋ ਗਰਮੀ ਨੇ ਬੜੇ ਬੁਰੇ ਹਾਲ ਕੀਤੇ ਪਏ ਆ, ਪਸੀਨੋ ਪਸੀਨੀ ਕੰਮ ਹੋਇਆ ਪਿਆ ਆ।
ਸਾਉਣ ਦਾ ਮਹੀਨਾ ਚੜਿਆ ਅੱਜ।
ਸਾਉਣ ਦਾ ਮਹੀਨਾ ਤੇ ਚੜ ਗਿਆ ਤੇ ਪਰ ਬੱਦਲਵਾਈ ਹੋਣ ਦਾ ਨਾਮੋ ਨਿਸ਼ਾਨ ਨਹੀਂ ਲੈਣ ਡਈ ਹੈਗੀ। ਹੈ, ਐਤਵਾਰ ਆਊਗਾ?
ਐਤਵਾਰ ਆਊਗਾ। ਹਾਂ।
ਤੂੰ ਮੰਤਰ ਮਾਰ ਰਿਹਾ ਕੋਈ, ਤੈਨੂੰ ਬੜਾ ਪਤਾ ਹੈ।
ਨਹੀਂ, ਕਹਿੰਦੇ ਕਿ ਸਾਵਣ ਜਿਹੜਾ ਵਾ ਐਤਵਾਰ ਨਹੀਂ ਹੁੰਦਾ, ਸਾਉਣ ਆ ਕੀ ਕਹਿੰਦੇ?
ਪਤਾ ਨਹੀਂ, ਮੈਂ ਤੇ ਤੇਰੇ ਕੋਲ ਗੱਲ ਸੁਣੀ ਆ ਵੀ ਸਾਉਣ ਦਾ ਮਹੀਨਾ ਐਤਵਾਰ ਆਉਂਦਾ।
ਨਹੀਂ ਕਿ ਮੰਮੀ, ਸਾਵਣ ਖੇਡਦੇ ਜਿਹੜੇ ਲੋਕੀ, ਐਤਵਾਰ ਨਹੀਂ ਹੁੰਦਾ?
ਜਦੋਂ ਸਾਡਾ ਟਾਈਮ ਸੀ ਨਾ, ਉਦੋਂ ਸਾਡੇ ਲਾਗੇ ਉੱਥੇ ਬੜਾ ਹੁੰਦਾ ਸੀ ਥਾਂ ਵਿਹਲਾ, ਰੱਕੜ ਮੈਦਾਨ ਜਿਹਨੂੰ ਕਹਿੰਦੇ ਆ, ਤੇ ਤਿੰਨ ਚਾਰ ਪਿੰਡ ਹੁੰਦੇ ਸੀ ਉਹਨਾਂ ਤੇ ਨਾ।
ਹਾਂ, ਅੱਛਾ। ਉਹ ਤੇ ਤੀਆਂ ਦਾ ਤਿਉਹਾਰ ਲਾਉਂਦੀਆਂ ਸੀ ਨਾ ਕੁੜੀਆਂ, ਉਹ ਗੱਲ ਕਿਰਨ ਕਹਿਣ ਡਈ ਸਾਉਣ ਦਾ ਮਹੀਨਾ ਹੁੰਦਾ
ਆਹੋ, ਤੇ ਸਾਉਣ
ਐਤਵਾਰ।
ਐਤਵਾਰ, ਐਤਵਾਰ ਦਾ ਕੀ ਲਿੰਕ ਹੋਇਆ ਵਿੱਚ ਕੋਈ ਵੀ?
ਨਹੀਂ, ਐਤਵਾਰ ਦਾ ਲਿੰਕ ਕੋਈ ਨਹੀਂ ਹੁੰਦਾ।
ਉਹ ਤੇ ਸਾਰਾ ਮਹੀਨਾ ਹੀ ਸਾਉਣ ਦਾ ਮਹੀਨਾ ਚੱਲਦਾ ਆ।
ਉਹ
ਅੱਛਾ।
ਹਾਂ
ਨਹੀਂ ਨਹੀਂ, ਉਹ ਜਿਹੜਾ ਹੁੰਦਾ ਸੀ ਨਾ ਤੀਆਂ ਦਾ ਤਿਉਹਾਰ, ਉਹ ਐਤਵਾਰ ਹੀ ਲੱਗਦਾ ਹੁੰਦਾ ਸੀ।
ਹਾਂ, ਉਹ ਐਤਵਾਰ ਮਨਾਉਣ ਦੀ ਵਜ੍ਹਾ ਕੀ?
ਇਹ ਗੱਲ ਦਾ ਨਹੀਂ ਮੈਨੂੰ ਪਤਾ, ਪਰ ਲੱਗਦਾ ਐਤਵਾਰ ਹੀ ਹੁੰਦਾ।
ਵਜ੍ਹਾ ਤੈਨੂੰ ਮੈਂ ਦੱਸਣਾ ਆ ਵੀ ਐਤਵਾਰ ਛੁੱਟੀ ਹੁੰਦੀ ਆ ਤੇ ਜਿਹੜੀਆਂ ਕੁੜੀਆਂ ਕੜੀਆਂ ਹੁੰਦੀਆਂ ਸਾਰੀਆਂ ਵਿਹਲੀਆਂ ਹੋ ਕੇ ਘਰ ਰਹਿੰਦੀਆਂ ਆ, ਠੀਕ ਆ, ਤੇ ਸਾਰੀਆਂ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ, ਤੇ ਅੱਗੋਂ ਪਿੱਛੋਂ ਜਿਹੜੀਆਂ ਵਿਚਾਰੀਆਂ ਛੋਟੀਆਂ ਵੀ ਕੁੜੀਆਂ ਹੁੰਦੀਆਂ ਸੀ ਜਾਂ ਥੋੜੀਆਂ ਵੱਡੀਆਂ ਹੁੰਦੀਆਂ ਸੀ, ਉਹਨਾਂ ਨੂੰ ਸਕੂਲੇ ਜਾਣਾ ਪੈਂਦਾ ਸੀ ਜਾਂ ਕਾਲਜਾਂ 'ਚ ਜਾਣਾ ਪੈਂਦਾ ਸੀ, ਠੀਕ ਆ,
ਆਹੋ ਆਹੋ। ਹਾਂ। ਹੂੰ।
ਪਹਿਲਾਂ ਨੀ,
ਤੇ ਵਿਆਹੀਆਂ ਕੱਲੀਆਂ ਕੁੜੀਆਂ ਕੀ ਕਰਨ?
ਹਾਂ, ਤੇ ਵਿਆਹੀਆਂ ਕੁੜੀਆਂ ਆਪਣੇ
ਪਹਿਲਾਂ ਵੀ ਕਾਲਜ ਜਾਂਦੇ?
ਲੈ ਪਹਿਲਾਂ ਕਾਲਜ ਨਹੀਂ ਹੈਗੇ?
ਪੇਕੇ।
ਕੀ ਪਤਾ।
ਉਹ ਜਾ ਗਾ, ਸਾਰਾ ਕੁਝ ਹੀ ਪਹਿਲਾਂ ਵੀ ਹੈਗਾ ਸੀ, ਬਟ ਹੁਣ ਦੇ ਟਾਈਮ ਦੇ ਵਿੱਚ ਥੋੜੀ ਕਾਲਜਾਂ ਨੇ ਜ਼ਿਆਦਾ ਤਰੱਕੀ ਕਰ ਲਈ, ਨਾ ਜ਼ਿਆਦਾ ਪ੍ਰਚਲਿਤ ਹੈਗੇ ਆ।
ਹਾਂ, ਲੈ ਦੱਸ, ਹੈਗੇ ਹੀ ਸਭ ਕੁਝ ਹੀ। ਹਾਂ, ਉਦੋਂ ਘੱਟ ਸੀ।
ਪਹਿਲਾਂ ਵੀ ਕਾਲਜ ਹੁੰਦੇ ਰਹੇ, ਸਾਰਾ ਕੁਝ ਹੁੰਦਾ ਰਿਹਾ ਸੀ, ਕੁੜੀਆਂ ਘੱਟ ਜਾਂਦੀਆਂ ਰਹੀਆਂ
ਪਰ ਕੁੜੀਆਂ ਘੱਟ ਜਾਂਦੀਆਂ।
ਉਦੋਂ ਕੁੜੀਆਂ ਘੱਟ ਜਾਂਦੀਆਂ ਸੀ, ਮੁੰਡੇ ਜ਼ਿਆਦਾ ਜਾਂਦੇ ਸੀ।
ਸੀ। ਸੋ ਇਹ ਗੱਲਬਾਤ ਆ। ਚੱਲ ਹੁਣ ਗੱਲਾਂ ਨਾ ਮਰਾਈ ਜਾ ਤੇ ਸੀਨ ਬਣਾ, ਕਰਨੀ ਬੜੀ ਅੱਗੇ।
ਚਲੋ ਠੀਕ ਹੈ।
ਹੂੰ।
ਗਰਮੀ ਵਾਲੀ ਅੱਤ ਹੋ ਗਈ ਅੱਜ।